ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ। ਇਹ ਵੀਡੀਓ ਦੇਖ ਕੇ ਸਹਿਜੇ ਹੀ ਤੁਸੀਂ ਆਪ ਕਹੋਗੇ ਕਿ ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ। ਉਹ ਅਕਾਲ ਪੁਰਖ ਵਾਹਿਗੁਰੂ ਇਕੱਲਾ ਕਲਾਕਾਰ ਹੀ ਨਹੀਂ ਹੈਗਾ, ਉਹ ਦੁਨੀਆ ਦਾ ਸਭ ਤੋਂ ਵੱਡਾ ਇੰਜੀਨੀਅਰ ਵੀ ਆ, ਉਹ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਵੀ ਆ, ਉਹ ਦੁਨੀਆ ਦਾ ਸਭ ਤੋਂ ਵੱਡਾ ਸਾਇੰਟਿਸਟ ਵੀ ਆ। ਕਹਿਣ ਦਾ ਮਤਲਬ ਕਿ ਦੁਨੀਆ ਦੇ ਵਿੱਚ ਐਸੀ ਕੋਈ ਵੀ ਸ਼ੈ ਹੈ ਨਹੀਂ ਜਿਹੜੀ ਪਰਮਾਤਮਾ ਤੋਂ ਨਾ ਆਈ ਹੋਵੇ। ਉਹ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਹਰ ਸ਼ੈ ਆਪਣਾ ਵਜੂਦ ਰੱਖਦੀ ਆ ਤੇ ਪਰਮਾਤਮਾ ਦੇ ਗੁਣਾਂ ਦੇ ਵਿੱਚੋਂ ਹੀ ਇਨਸਾਨ ਨੂੰ ਗੁਣ ਮਿਲਦੇ ਆ, ਫੇਰ ਹੀ ਇਨਸਾਨ ਅੱਗੇ ਕੁਝ ਬਣ ਪਾਉਂਦਾ। ਡਾਕਟਰ, ਇੰਜੀਨੀਅਰ, ਸਾਇੰਟਿਸਟ, ਕੁਝ ਵੀ ਲਾ ਲਓ ਤੁਸੀਂ, ਜੇ ਉਹ ਪਰਮਾਤਮਾ ਗੁਣ ਦਿੰਦਾ ਫੇਰ ਹੀ ਅਸੀਂ ਅੱਗੇ ਵੱਧ ਪਾਉਂਦੇ ਹਾਂ। ਪਰ ਜਿੱਦਾਂ ਸਾਨੂੰ ਗੁਰੂ ਪਾਤਸ਼ਾਹ ਕਹਿ ਕੇ ਗਏ ਨੇ, ਲਿਖ ਕੇ ਦੇ ਕੇ ਗਏ ਨੇ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਬ੍ਰਹਿਮੰਡ ਦੇ ਵਿੱਚ ਐਸੀ ਕੋਈ ਵੀ ਸ਼ੈ ਨਹੀਂ ਹੈਗੀ ਜਿਹੜੀ ਤੁਹਾਡੇ ਸਰੀਰ ਦੇ ਵਿੱਚ ਵਿਰਾਜਮਾਨ ਨਾ ਹੋਵੇ। ਉਹ ਗੱਲ ਵੱਖਰੀ ਆ ਕਿ ਅਸੀਂ ਸਾਡੇ ਸਰੀਰ ਦੀ ਤਾਕਤ ਨੂੰ ਨਹੀਂ ਜਾਣਦੇ, ਉਹ ਗੱਲ ਵੱਖਰੀ ਆ ਕਿ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਉਹ ਗੱਲ ਵੱਖਰੀ ਆ ਕਿ ਸਾਨੂੰ ਪਰਮਾਤਮਾ ਦੇ ਉੱਤੇ ਉਸ ਤਰੀਕੇ ਦੇ ਨਾਲ ਭਰੋਸਾ ਨਹੀਂ ਹੈਗਾ। ਕਹਿਣਾ ਸੌਖਾ, ਪਰ ਅਸਲ ਦੇ ਵਿੱਚ ਭਰੋਸਾ ਕਰਨਾ ਉਹ ਬੜਾ ਔਖਾ। ਦੇਖੋ ਤੁਸੀਂ ਕਿੱਦਾਂ ਸਾਇੰਸ ਵੀ ਇਹ ਚੀਜ਼ ਨੂੰ ਮੰਨਦੀ ਆ ਕਿ ਜੋ ਬਾਹਰ ਬ੍ਰਹਿਮੰਡ ਦੇ ਵਿੱਚ ਆ, ਉਹ ਸਾਡੇ ਸਰੀਰ ਦੇ ਵਿੱਚ ਵੀ ਆ। ਤੇ ਇਨਸਾਨੀ ਸਰੀਰ ਆ ਜਿਹੜਾ, ਉਹ ਦੁਨੀਆ ਦੀ ਸਭ ਤੋਂ ਐਡਵਾਂਸ ਮਸ਼ੀਨਰੀ ਆ। ਇਹ ਤੋਂ ਐਡਵਾਂਸ ਮਸ਼ੀਨਰੀ ਹਜੇ ਤੱਕ ਕੋਈ ਬਣਾ ਨਹੀਂ ਸਕਿਆ ਤੇ ਨਾ ਹੀ ਕੋਈ ਬਣਾ ਸਕੂਗਾ। ਜੈਸਾ ਸਿਸਟਮ ਸਾਡੇ ਸਰੀਰ ਦੇ ਅੰਦਰ ਪਰਮਾਤਮਾ ਨੇ ਲਾਇਆ ਹੋਇਆ ਨਾ, ਜਿੱਦਾਂ ਦੀਆਂ ਮੋਟਰਾਂ, ਉਹ ਕੋਈ ਇੰਜੀਨੀਅਰ ਨਹੀਂ ਬਣਾ ਸਕਦਾ। ਸਾਡੇ ਸਰੀਰ ਦੇ ਵਿੱਚ ਜਿਹੜੀਆਂ ਨਾੜੀਆਂ ਨੇ, ਛੋਟੀਆਂ ਵੱਡੀਆਂ, ਜੇ ਉਹਨਾਂ ਨੂੰ ਕੱਢ ਕੇ ਇੱਕ ਜਗ੍ਹਾ ਦੇ ਉੱਤੇ ਇਕੱਠੀਆਂ ਕਰ ਲਈਏ ਤਾਂ ਉਹ ਇੰਨੀਆਂ ਲੰਬੀਆਂ ਹੋ ਜਾਂਦੀਆਂ ਨੇ ਕਿ ਅਸੀਂ ਧਰਤੀ ਦੇ ਉੱਤੇ ਦੀ 3 ਤੋਂ 4 ਵਾਰੀ ਗੇੜਾ ਦੇ ਸਕਦੇ ਹਾਂ। ਤੇ ਸੋਚੋ ਕਿੱਦਾਂ ਪਰਮਾਤਮਾ ਨੇ ਦਿਲ ਦੇ ਨਾਲ ਇਹਨਾਂ ਨਾੜੀਆਂ ਨੂੰ ਫਿੱਟ ਕੀਤਾ ਹੋਣਾ, ਕਿਵੇਂ ਨਾੜੀਆਂ ਇੱਕ ਦੂਜੇ ਦੇ ਨਾਲ ਮਿਕਸ ਅਪ ਕਰਕੇ ਤੇ ਪੂਰੇ ਸਰੀਰ ਦੇ ਵਿੱਚ ਇੱਕ ਖੂਨ ਦਾ ਪ੍ਰਵਾਹ ਚਲਾਇਆ ਪਰਮਾਤਮਾ ਨੇ। ਸਾਡਾ ਸਰੀਰ ਐਵੇਂ ਨਹੀਂ ਆਪਾਂ ਕਹਿੰਦੇ ਹੈਗੇ ਕਿ ਦੁਨੀਆ ਦੀ ਸਭ ਤੋਂ ਐਡਵਾਂਸ ਮਸ਼ੀਨਰੀ ਆ। ਸਾਡੀਆਂ ਅੱਖਾਂ, ਪਰਮਾਤਮਾ ਨੇ ਐਸੀ ਖੇਡ ਰਚਾਈ ਆ। ਆਪਾਂ ਅਕਸਰ ਹੀ ਕਹੀਦਾ ਨਾ ਵੀ ਜਿਹੜੀ ਸਾਇੰਸ ਆ ਉਹ ਪਰਮਾਤਮਾ ਦੀ ਰੀਸ ਕਰਦੀ ਆ। ਹੁਣ ਕੋਈ ਵੀ ਐਸੀ ਦੂਰਬੀਨ ਜਾਂ ਕੈਮਰਾ ਨਹੀਂ ਜਿਹੜਾ ਇੰਨੀ ਛੇਤੀ ਜਿਹੜਾ ਫੋਕਸ ਆ ਨੇੜੇ ਜਾਂ ਦੂਰ ਕਰ ਸਕੇ। ਜੇ ਅਸੀਂ ਸਾਡੇ ਸਰੀਰ ਦੇ ਉੱਤੇ ਹੱਥ ਨੂੰ ਅਸੀਂ ਸਾਰਾ ਦਿਨ ਰਗੜੀ ਜਾਈਏ ਤਾਂ ਹੋ ਸਕਦਾ ਸਾਡਾ ਹੱਥ ਦੂਜਾ ਲਾਲ ਹੋ ਜਾਵੇ ਜਾਂ ਉਹਦਾ ਮਾਸ ਲਹਿਣਾ ਸ਼ੁਰੂ ਹੋ ਜਾਵੇ। ਪਰ ਸਾਡੀਆਂ ਅੱਖਾਂ ਨੇ ਜਿਹੜੀਆਂ ਅਸੀਂ ਦਿਨ ਦੇ ਵਿੱਚ 1200 ਵਾਰ ਝਮਕਾਉਂਦੇ ਹਾਂ, ਤੇ ਸਾਡੀਆਂ ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦਾ ਲਿਕੁਇਡ ਜਾਂ ਗਰੀਸ ਹੁੰਦਾ, ਤੇ ਉਹ ਗਰੀਸ ਦੇ ਕਰਕੇ ਜਦੋਂ ਅਸੀਂ ਅੱਖਾਂ ਝਮਕਾਉਂਦੇ ਹਾਂ, ਸਾਡੀਆਂ ਅੱਖਾਂ ਨੂੰ ਪਤਾ ਨਹੀਂ ਲੱਗਦਾ। ਇਹ ਗਰੀਸ ਜੇ ਵੱਧ ਜਾਵੇ ਤਾਂ ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ, ਜੇ ਘੱਟ ਜਾਵੇ ਤਾਂ ਅੱਖਾਂ ਸੁੱਕ ਜਾਂਦੀਆਂ ਨੇ। ਅਸੀਂ ਆਪਣੀ ਮਰਜ਼ੀ ਦੇ ਨਾਲ ਜੇ ਸੋਚ ਕੇ ਕਹੀਏ ਕਿ 1200 ਵਾਰ ਝਮਕਾਉਣੀ ਆ ਅੱਖ, ਤਾਂ ਅਸੀਂ ਥੱਕ ਜਾਂਗੇ, ਝਮਕਾ ਨਹੀਂ ਸਕਦੇ। ਪਰ ਪਰਮਾਤਮਾ ਨੇ ਟਾਈਮਰ ਸੈੱਟ ਕੀਤਾ ਹੋਇਆ ਸਾਡੇ ਸਰੀਰ ਦੇ ਵਿੱਚ। ਜਦੋਂ ਵੀ ਕੋਈ ਰੋਸ਼ਨੀ ਜਾਂ ਕੋਈ ਇੱਦਾਂ ਦੀ ਚੀਜ਼ ਸਾਡੀਆਂ ਅੱਖਾਂ ਦੇ ਸਾਹਮਣੇ ਆਉਂਦੀ ਹੈ, ਆਪਣੇ ਆਪ ਹੀ ਸਾਡੀਆਂ ਅੱਖਾਂ ਬੰਦ ਹੋ ਜਾਂਦੀਆਂ ਨੇ। ਤੁਸੀਂ ਇਹ ਕਹਿ ਸਕਦੇ ਹੋ ਕਿ ਸਾਰਾ ਕੁਝ ਪਰਮਾਤਮਾ ਦੇ ਹੁਕਮ 'ਚ ਚੱਲ ਰਿਹਾ। ਕੈਸੀ ਖੇਡ ਰਚਾਈ ਹੋਈ ਆ ਪਰਮਾਤਮਾ ਨੇ। ਦੇਖੋ, ਸਾਡੇ ਜਿਹੜੇ ਨਹੁੰ ਨੇ ਉਹ ਮਾਸ ਦੇ ਵਿੱਚੋਂ ਨਿਕਲਦੇ ਆ, ਸਾਡੇ ਦੰਦ ਮਾਸ 'ਚੋਂ ਨਿਕਲਦੇ ਆ, ਸਾਡੇ ਵਾਲ ਮਾਸ 'ਚੋਂ ਨਿਕਲਦੇ ਨੇ, ਹੈ ਨਾ। ਮਾਸ ਦੇ ਵਿੱਚ ਕਿੱਦਾਂ ਕੋਈ ਚੀਜ਼ ਉੱਗ ਸਕਦੀ ਆ? ਆਪਣੇ ਦੰਦ ਹੀ ਦੇਖ ਲਓ ਤੁਸੀਂ, ਆਪਣੇ ਦੰਦ ਛੋਟੇ ਹੁੰਦੇ ਜਦੋਂ ਨਿਕਲਦੇ ਸੀ ਤਾਂ ਦੁਬਾਰਾ ਆ ਜਾਂਦੇ ਸੀਗੇ, ਹੈ ਨਾ। ਫਿਰ ਉਹ ਵੱਡੇ ਹੋਣੇ ਸ਼ੁਰੂ ਹੁੰਦੇ ਨੇ, ਪਰ ਫਿਰ ਇੱਕ ਥਾਂ 'ਤੇ ਆ ਕੇ ਰੁਕ ਜਾਂਦੇ ਨੇ, ਉਦੋਂ ਗਾਹਾਂ ਫਿਰ ਉਹ ਵੱਧਦੇ ਨਹੀਂ ਹੈਗੇ, ਹੈ ਨਾ। ਕਿੱਦਾਂ ਪਰਮਾਤਮਾ ਨੇ ਚੀਜ਼ਾਂ ਨੂੰ ਸੈੱਟ ਕੀਤਾ ਹੋਇਆ, ਉਹਨੂੰ ਕਿਵੇਂ ਪਤਾ ਦੰਦ ਨੂੰ ਵੀ ਇਹ ਤੋਂ ਗਾਹਾਂ ਵਧਣਾ ਨਹੀਂ। ਸਾਡੇ ਸਿਰ ਦੇ ਵਾਲ ਵੱਧਦੇ ਆ, ਸਾਡੀਆਂ ਭਿੱਫਣਾਂ ਦੇ ਵਾਲ ਨਹੀਂ ਵੱਧਦੇ। ਹੈ ਤਾਂ ਵਾਲ ਹੀ ਨੇ ਉਹ ਵੀ, ਦਾੜ੍ਹੀ ਦੇ ਵਾਲ ਵੱਧਦੇ ਨੇ ਪਰ ਭਿੱਫਣ ਦੇ ਵਾਲ ਨਹੀਂ ਵੱਧਦੇ ਹੈਗੇ। ਸੋ ਕਹਿਣ ਦਾ ਮਤਲਬ ਕਿ ਸਾਡੇ ਸਰੀਰ ਦੇ ਵਿੱਚ ਵੀ ਪਰਮਾਤਮਾ ਨੇ ਪਤਾ ਨਹੀਂ ਐਸੀਆਂ ਕਿੱਦਾਂ ਦੀਆਂ ਮੋਟਰਾਂ ਜਾਂ ਐਸੀ ਕਿੱਦਾਂ ਦੀ ਮਸ਼ੀਨਰੀ, ਐਸਾ ਕਿੱਦਾਂ ਦਾ ਸੋਫਟਵੇਅਰ ਸੈੱਟ ਕੀਤਾ ਹੋਇਆ ਕਿ ਹਰ ਚੀਜ਼ ਨੂੰ ਪਤਾ ਕਿ ਉਹਨੇ ਕਿੰਨੀ ਲਿਮਟ ਦੇ ਵਿੱਚ ਵਧਣਾ ਅਤੇ ਕਿੰਨੀ ਲਿਮਟ ਦੇ ਵਿੱਚ ਰਹਿਣਾ। ਹੋਰ ਕਮਾਲ ਦੀ ਗੱਲ ਦੇਖੋ ਕਿ ਪਰਮਾਤਮਾ ਨੇ ਸਾਡਾ ਸਰੀਰ ਪਾਣੀ ਦਾ ਪੁਤਲਾ, ਮਾਸ ਦਾ ਪੁਤਲਾ ਬਣਾਇਆ, ਹੈ ਨਾ, ਪਰ ਇਹਦੇ ਅੰਦਰ ਵੀ ਇੱਕ ਅਗਨੀ ਚੱਲਦੀ ਆ। ਆਯੁਰਵੈਦ ਵੀ ਇਸ ਚੀਜ਼ ਨੂੰ ਮੰਨਦਾ ਕਿ ਸਾਡੇ ਸਰੀਰ ਦੇ ਅੰਦਰ ਜਠਰ ਅਗਨੀ ਹੁੰਦੀ ਆ। ਵੈਸੇ ਤਾਂ ਜਿਹੜੀ ਅੱਗ ਆ ਉਹ ਸਾਡੇ ਸਰੀਰ ਨੂੰ ਮਚਾ ਦਿੰਦੀ ਆ, ਪਰ ਇਹ ਇੱਕ ਖਾਸ ਕਿਸਮ ਦੀ ਇੱਕ ਰੱਬੀ ਅਗਨ ਹੁੰਦੀ ਆ ਜਿਹੜੀ ਸਾਡੇ ਸਰੀਰ ਦੇ ਵਿੱਚ ਹਰ ਵੇਲੇ ਮੌਜੂਦ ਹੁੰਦੀ ਆ। ਜਦੋਂ ਅਸੀਂ ਕੁਛ ਖਾਂਦੇ ਹਾਂ, ਇਹ ਜਿਹੜੀ ਅੱਗ ਆ ਇਹ ਆਪਣੇ ਆਪ ਸਾਡੇ ਸਰੀਰ ਦੇ ਵਿੱਚ ਬਲਣਾ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਹੀ ਜਿਹੜਾ ਸਰੀਰ ਆ ਉਹ ਭੋਜਨ ਨੂੰ ਸਾਡੇ ਸਰੀਰ ਦੇ ਵਿੱਚ ਪਕਾਉਂਦਾ ਅਤੇ ਪਚਾਉਂਦਾ, ਅਤੇ ਉੱਥੋਂ ਹੀ ਭੋਜਨ ਆ ਜਿਹੜਾ ਉਹਦਾ ਅੱਗੇ ਖੂਨ ਬਣਦਾ। ਖੂਨ, ਮਾਸ, ਸਾਰਾ ਸਾਡੇ ਸਰੀਰ ਦਾ ਜਿਹੜਾ ਲੋੜੀਂਦੀ ਚੀਜ਼ ਆ ਉਹ ਸਾਡੇ ਭੋਜਨ ਤੋਂ ਅੰਦਰ ਸਾਡੇ ਫਿਰ ਪੈਦਾ ਹੁੰਦੀ ਆ, ਬਣਦੀ ਆ। ਹੁਣ ਦੇਖੋ, ਸਾਇੰਸ ਨੇ ਸਾਰਾ ਕੁਛ ਬਣਾ ਲਿਆ, ਪਰ ਇੱਕ ਥਾਂ 'ਤੇ ਆ ਕੇ ਫਿਰ ਉਹਨਾਂ ਨੂੰ ਰੁਕਣਾ ਪੈਂਦਾ। ਖੂਨ ਉਹ ਬਣਾ ਨਹੀਂ ਸਕਦੇ, ਖੂਨ ਸਿਰਫ ਪਰਮਾਤਮਾ ਹੀ ਪੈਦਾ ਕਰ ਸਕਦਾ, ਅਤੇ ਖੂਨ ਦੇ ਵਾਸਤੇ ਉਹਨਾਂ ਨੂੰ ਫਿਰ ਪਰਮਾਤਮਾ ਦੀ ਸਹਾਇਤਾ ਲੈਣੀ ਪੈਣੀ ਆ, ਖੂਨ ਦਾ ਦਾਨ ਮੰਗਣਾ ਪੈਂਦਾ। ਅਤੇ ਤੁਸੀਂ ਇਹ ਵੀ ਦੇਖੋ, ਸਾਡੇ ਸਰੀਰ ਦੇ ਵਿੱਚ ਖੂਨ ਦੇ ਇੱਕ ਛੋਟੇ ਜਿਹੇ ਕਤਰੇ ਦੇ ਵਿੱਚ ਕਿੰਨੀ ਸੰਖਿਆ ਦੇ ਵਿੱਚ ਜੀਵ ਨੇ, ਕਿੰਨੀ ਸੰਖਿਆ ਦੇ ਵਿੱਚ ਜਿਹੜਾ ਜੀਵਨ ਆ ਉਹ ਸਾਡੇ ਖੂਨ ਦੇ ਇੱਕ ਕਤਰੇ ਦੇ ਅੰਦਰ ਵੀ ਹੈਗਾ।
ਸੋ ਸਾਡੇ ਅੰਦਰ ਵੀ ਪਤਾ ਨਹੀਂ ਕਿੰਨੀ ਕੁ ਦੁਨੀਆ ਜਿਹੜੀ ਵੱਸਦੀ ਆ। ਆਪਾਂ ਇੱਕ ਇੱਕ ਟੌਪਿਕ ਦੇ ਉੱਤੇ ਚਾਹੇ ਹਰ ਰੋਜ਼ 100-100 ਵੀਡੀਓ ਬਣਾ ਕੇ ਪਾ ਲਈਏ, ਪਰਮਾਤਮਾ ਉਹਦੇ ਰੰਗ, ਉਹਦੀਆਂ ਖੇਡਾਂ, ਉਹਦੇ ਅਚਰਜ ਕੌਤਕ ਉਹ ਖਤਮ ਹੀ ਨਹੀਂ ਹੋਣੇ। ਅਸੀਂ ਸਾਰੇ ਵੀ ਮਿਲ ਕੇ, ਪੂਰੀ ਦੁਨੀਆ ਦੇ ਲੋਕ ਵੀ ਮਿਲ ਕੇ ਜੇ ਅਸੀਂ ਉਸ ਪਰਮਾਤਮਾ ਦੇ ਗੁਣਾਂ ਦਾ ਗੀਤ ਗਾਉਣਾ ਸ਼ੁਰੂ ਕਰੀਏ ਨਾ, ਫਿਰ ਵੀ ਨਹੀਂ ਗਾ ਸਕਦੇ। ਇੰਨਾ ਵੱਡਾ ਪਰਮਾਤਮਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਦੇਖੋ ਪਰਮਾਤਮਾ ਨੇ ਸਾਡੇ ਅੰਦਰ ਕੈਸੀ ਸਾਰੀ ਦੁਨੀਆ ਦੀ, ਸਾਰੀ ਸ੍ਰਿਸ਼ਟੀ ਦੀ ਤਾਕਤ ਸਾਡੇ ਅੰਦਰ ਸਮਾ ਰੱਖੀ ਹੈ ਇਨਸਾਨੀ ਸਰੀਰ ਦੇ ਵਿੱਚ। ਸੋ ਉਹਦੀਆਂ ਖੇਡਾਂ ਨੂੰ ਸਮਝਣ ਵਾਸਤੇ ਉਹਦਾ ਨਾਂ ਲੈਣਾ ਪੈਣਾ, ਉਹਦਾ ਸਿਮਰਨ ਕਰਨਾ ਪੈਣਾ ਤੇ ਪਰਮਾਤਮਾ ਦੇ ਵੱਲ ਨੂੰ ਸਾਨੂੰ ਤੁਰਨਾ ਪੈਣਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।